ਜੇਕਰ ਗੂਗਲ ਤੇ ਅਸੀਂ 30802500 ਸਰਚ ਕਰਦੇ ਹਾਂ ਤਾਂ ਸਾਨੂੰ ਕੋਡੈਕਸ ਲੈਸਟਰ ਲਿਖਿਆ ਦਿਖਾਈ ਦਿੰਦਾ ਹੈ, ਜੋ ਕਿ ਹੁਣ ਤੱਕ ਦੀ ਸਭ ਤੋਂ ਮਹਿੰਗੀ ਤੇ ਭਵਿੱਖ ਦੀਆਂ ਸਾਰੀਆਂ ਅਦਭੁਤ ਖੋਜਾਂ ਨਾਲ ਭਰੀ ਹੋਈ ਕਿਤਾਬ ਦਾ ਨਾਂ ਹੈ। ਇਸ ਕਿਤਾਬ ਨੂੰ ਬਿਲ ਗੇਟਸ ਨੇ 1994 'ਚ 250 ਕਰੋੜ ਰੁਪਏ 'ਚ ਖਰੀਦਿਆ ਸੀ, ਜਿਸ ਦੀ ਅੱਜ ਦੀ ਕੀਮਤ 400 ਕਰੋੜ ਤੋਂ ਵੀ ਜ਼ਿਆਦਾ ਹੈ। ਆਖਿਰ ਕੀ ਖਾਸੀਅਤ ਹੈ ਇਸ ਕਿਤਾਬ ਦੀ ਕਿ ਬਿਲ ਗੇਟ ਇਸ ਨੂੰ 250 ਕਰੋੜ ਇੰਨੀ ਵੱਡੀ ਰਕਮ 'ਚ ਖਰੀਦਣ ਲਈ ਮਜਬੂਰ ਹੋ ਗਿਆ? ਇਸ ਕਿਤਾਬ 'ਚ ਸਾਇੰਸ, ਟੈਕਨੋਲੋਜੀ ਤੇ ਐਜੂਕੇਸ਼ਨ ਦਾ ਪੂਰਾ ਭੰਡਾਰ ਹੈ। ਅੱਜ ਅਸੀਂ ਜਿਸ ਟੈਕਨੋਲੋਜੀ ਦਾ ਇਸਤੇਮਾਲ ਕਰ ਰਹੇ ਹਾਂ, ਇਸ ਟੈਕਨੋਲੋਜੀ ਨੂੰ ਅੱਜ ਤੋਂ 500 ਸਾਲ ਪਹਿਲਾਂ ਹੀ ਲਿਖ ਦਿੱਤਾ ਸੀ ਇਸ ਕਿਤਾਬ 'ਚ। ਇਸ ਕਿਤਾਬ ਨੂੰ ਲਿਖਣ ਵਾਲੇ ਉਸ ਮਹਾਨ ਆਦਮੀ ਦਾ ਨਾਂ ਸੀ Leonardo da vinci, ਜਿਸ ਦਾ ਜਨਮ 14 ਅਪ੍ਰੈਲ 1452 ਨੂੰ ਇਟਲੀ ਦੇ ਟਸਕਨੀ 'ਚ ਇੱਕ ਛੋਟੇ ਜਿਹੇ ਪਿੰਡ 'ਚ ਹੋਇਆ ਸੀ। Leonardo da vinci ਨੂੰ ਪੋਲੀਮੈਥ ਵੀ ਕਿਹਾ ਜਾਂਦਾ ਹੈ। ਪੋਲੀਮੈਥ ਉਸ ਵਿਅਕਤੀ ਨੂੰ ਕਿਹਾ ਜਾਂਦਾ ਹੈ ਜਿਹੜਾ ਹਰ ਇੱਕ ਫੀਲਡ 'ਚ ਮਾਸਟਰ ਹੋਵੇ। ਇੱਕ ਆਮ ਇਨਸਾਨ ਵੱਧ ਤੋਂ ਵੱਧ ਕਿੰਨੀਆਂ ਚੀਜ਼ਾਂ ਜਾਂ ਫੀਲਡ 'ਚ ਮਾਸਟਰ ਹੋ ਸਕਦਾ ਹੈ? ਇੱਕ, ਦੋ ਜਾਂ ਚਾਰ? ਪਰ Leonardo da Vinci scientist, mathematician, engineer, architecture, painter ਤੇ ਇੱਕ ਇਨਵੈਂਟਰ ਸੀ। ਇੰਨੇ ਜ਼ਿਆਦਾ ਫੀਲਡ 'ਚ ਮਾਸਟਰ ਹੋਣ ਕਰਕੇ Leonardo da vinci ਨੂੰ ਪੋਲੀਮੈਥ ਕਿਹਾ ਜਾਂਦਾ ਹੈ। ਮਨੁੱਖੀ ਸਰੀਰ ਦੇ ਐਕਸ-ਰੇ ਜਿਵੇਂ ਸਾਨੂੰ ਹੁਣ ਦਿਖਾਈ ਦਿੰਦੇ ਨੇ, ਦਾ ਵਿੰਚੀ ਨੇ ਆਪਣੀ ਕਿਤਾਬ 'ਚ ਇਸ ਤਰ੍ਹਾਂ ਦੇ ਸੇਮ ਸਕੈਚ ਅੱਜ ਤੋਂ 500 ਸਾਲ ਪਹਿਲਾਂ ਹੀ ਬਣਾ ਦਿੱਤੇ ਸੀ। ਉਸ ਸਮੇਂ ਕੋਈ ਐਕਸ-ਰੇ ਮਸ਼ੀਨ ਜਾਂ ਮਾਡਰਨ ਟੈਕਨੋਲੋਜੀ ਨਹੀਂ ਸੀ ਹੁੰਦੀ, ਫਿਰ ਵੀ ਇਸ ਇਨਸਾਨ ਨੇ 240 ਤੋਂ ਵੱਧ ਹਿਊਮਨ ਬਾਡੀ ਪਾਰਟਸ ਦੇ ਸਕੈਚ ਆਪਣੀ ਕਿਤਾਬ 'ਚ ਬਣਾਏ। ਇਸ ਇਨਸਾਨ ਦੇ ਅੰਦਰ ਕਿਸੇ ਚੀਜ਼ ਨੂੰ ਜਾਣਨ ਦੀ ਇੰਨੀ ਜ਼ਿਆਦਾ ਉਤਸੁਕਤਾ ਰਹਿੰਦੀ ਸੀ ਕਿ ਇਹ ਸ਼ਮਸ਼ਾਨ ਘਾਟ 'ਚੋਂ ਲਾਸ਼ ਪੁੱਟ ਕੇ ਉਸ ਦੇ ਸਰੀਰ ਨੂੰ ਆਬਜ਼ਰਵ ਕਰਨ ਲੱਗ ਜਾਂਦਾ ਸੀ। ਇਹ ਜਾਣਨਾ ਚਾਹੁੰਦਾ ਸੀ ਕਿ ਇਨਸਾਨ ਦਾ ਸਰੀਰ ਅੰਦਰੋਂ ਕਿਸ ਤਰ੍ਹਾਂ ਦਾ ਬਣਿਆ ਹੋਇਆ ਹੈ। ਆਪਣੀ ਕਿਤਾਬ 'ਚ ਇਹ ਉਸ ਦਾ ਪੂਰਾ ਸਕੈਚ ਤਿਆਰ ਕਰ ਦਿੰਦਾ ਸੀ। ਇਸ ਤਸਵੀਰ ਨੂੰ ਧਿਆਨ ਨਾਲ ਦੇਖੋ। ਇਹ ਇਟਲੀ ਦੇ ਮੈਪ ਦੀ ਫੋਟੋ ਹੈ, ਜੋ ਕਿ ਇੱਕ ਸੈਟੇਲਾਈਟ ਤੋਂ ਲਈ ਗਈ ਹੈ। ਇਸ ਦੇ ਨਾਲ ਦੀ ਸੇਮ ਫੋਟੋ ਦਾ ਵਿੰਚੀ ਨੇ ਅੱਜ ਤੋਂ 500 ਸਾਲ ਪਹਿਲਾਂ ਹੀ ਆਪਣੀ ਕਿਤਾਬ 'ਚ ਬਣਾ ਲਈ ਸੀ। ਉਸ ਸਮੇਂ ਕੋਈ ਸੈਟੇਲਾਈਟ, ਹੈਲੀਕਾਪਟਰ, ਜਹਾਜ਼ ਜਾਂ ਉੱਚੀਆਂ ਬਿਲਡਿੰਗਾਂ ਨਹੀਂ ਸੀ ਹੁੰਦੀਆਂ, ਫਿਰ ਵੀ ਡਾਵਿੰਚੀ ਨੇ ਆਪਣੀ ਇਮੇਜੀਨੇਸ਼ਨ ਨਾਲ ਇਟਲੀ ਦਾ ਪੂਰਾ ਮੈਪ ਬਣਾ ਲਿਆ ਸੀ। ਇਸ ਚੀਜ਼ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਕੋਈ ਆਮ ਇਨਸਾਨ ਨਹੀਂ ਸੀ। Leonardo da vinci ਨੇ ਕਈ ਖਤਰਨਾਕ ਹਥਿਆਰ ਵੀ ਬਣਾਏ, ਜਿਹੜੇ ਬਹੁਤ ਹੀ ਜ਼ਿਆਦਾ ਐਡਵਾਂਸ ਲੈਵਲ ਦੇ ਤੇ ਉਸ ਸਮੇਂ ਦੇ ਸਭ ਤੋਂ ਘਾਤਕ ਹਥਿਆਰ ਮੰਨੇ ਜਾਂਦੇ ਸੀ। ਇਹ ਉਸ ਸਮੇਂ ਦੇ ਰਾਜਿਆਂ ਨੂੰ ਚਿੱਠੀ ਲਿਖ ਕੇ ਚੈਲੰਜ ਕਰਦੇ ਸੀ ਕਿ ਮੈਂ ਤੁਹਾਡੇ ਲਈ ਦੁਨੀਆ ਦੇ ਸਭ ਤੋਂ ਖਤਰਨਾਕ ਹਥਿਆਰ ਬਣਾ ਸਕਦਾ, ਜਿਸ ਨਾਲ ਕੁਝ ਮਿੰਟਾਂ ਵਿੱਚ ਹੀ ਦੁਸ਼ਮਣ ਦੀ ਪੂਰੀ ਸੈਨਾ ਨੂੰ ਤਬਾਹ ਕੀਤਾ ਜਾ ਸਕਦਾ ਹੈ। ਇਹਨਾਂ ਹਥਿਆਰਾਂ ਨੂੰ ਮੇਰੇ ਤੋਂ ਇਲਾਵਾ ਦੂਜਾ ਹੋਰ ਕੋਈ ਵੀ ਨਹੀਂ ਬਣਾ ਸਕਦਾ। ਦੁਨੀਆ ਦਾ ਸਭ ਤੋਂ ਪਹਿਲਾ ਹੈਲੀਕਾਪਟਰ 1940 'ਚ ਤਿਆਰ ਕੀਤਾ ਗਿਆ ਸੀ, ਪਰ ਵਿੰਚੀ ਨੇ 500 ਸਾਲ ਪਹਿਲਾਂ ਹੀ ਇਸ ਹੈਲੀਕਾਪਟਰ ਦਾ ਨਕਸ਼ਾ ਤਿਆਰ ਕਰ ਲਿਆ ਸੀ। ਹੈਲੀਕਾਪਟਰ ਕਿਵੇਂ ਉੜੇਗਾ, ਕਿਵੇਂ ਕੰਮ ਕਰੇਗਾ, ਇਸ ਦਾ ਪੂਰਾ ਮੈਕੈਨਿਜ਼ਮ ਉਸਨੇ ਤਿਆਰ ਕਰ ਲਿਆ ਸੀ। ਪਰ ਉਸ ਸਮੇਂ ਜ਼ਿਆਦਾ ਟੈਕਨੋਲੋਜੀ ਨਾ ਹੋਣ ਕਰਕੇ ਵਿੰਚੀ ਆਪਣੀ ਇਸ ਇਨਵੈਂਸ਼ਨ ਨੂੰ ਐਕਸਪੈਰੀਮੈਂਟ ਕਰਕੇ ਹਕੀਕਤ 'ਚ ਨਹੀਂ ਬਣਾ ਸਕੇ।
ਵਿੰਚੀ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਪ੍ਰੋਜੈਕਟ, ਜਿਸ ਵਿੱਚ ਇਹਨਾਂ ਨੇ 14 ਸਾਲ ਦਾ ਸਮਾਂ ਦਿੱਤਾ, ਉਹ ਸੀ ਮੋਨਾਲੀਸਾ ਦੀ ਪੇਂਟਿੰਗ, ਜਿਸ ਨੂੰ ਇਹਨਾਂ ਨੇ ਬਾਲ ਤੋਂ ਵੀ ਪਤਲੇ ਪੇਂਟਿੰਗ ਬਰੱਸ਼ ਨਾਲ ਬਣਾਇਆ ਸੀ। ਕੁਝ ਲੋਕ ਇਸ ਪੇਂਟਿੰਗ ਨੂੰ ਵਿੰਚੀ ਦਾ ਫੀਮੇਲ ਵਰਜਨ ਦੱਸਦੇ ਨੇ ਤੇ ਕੁਝ ਕੁ ਨੂੰ ਲੱਗਦਾ ਹੈ ਕਿ ਇਸ ਵਿੱਚ ਬਹੁਤ ਗਹਿਰੇ ਰਾਜ਼ ਛੁਪੇ ਹੋਏ ਨੇ, ਪਰ ਇਸ ਪੇਂਟਿੰਗ ਦੇ ਐਕਸਪ੍ਰੈਸ਼ਨ ਦੱਸਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ। ਹੁਣ ਤੱਕ ਵਿੰਚੀ ਦੀਆਂ ਜਿੰਨੀਆਂ ਵੀ ਖੋਜਾਂ ਤੁਹਾਨੂੰ ਦੱਸੀਆਂ ਗਈਆਂ ਤੇ ਕੁਝ ਮਿਸਟਰੀਜ਼ ਨੇ, ਜਿਵੇਂ ਕਿ ਪੰਛੀ ਕਿਵੇਂ ਉੱਡਦੇ ਨੇ, ਅਸਮਾਨ ਦਾ ਰੰਗ ਨੀਲਾ ਹੀ ਕਿਉਂ ਹੁੰਦਾ ਹੈ, ਇਹ ਸਾਰਾ ਕੁਝ ਕੋਡੈਕਸ ਲੈਸਟਰ ਬੁੱਕ 'ਚ ਲਿਖਿਆ ਹੋਇਆ ਹੈ, ਜਿਸ ਨੂੰ ਕਿ ਬਿਲ ਗੇਟਸ ਨੇ 250 ਕਰੋੜ ਰੁਪਏ 'ਚ ਖਰੀਦਿਆ ਸੀ, ਜਿਸ ਦੀ ਅੱਜ ਦੀ ਕੀਮਤ 400 ਕਰੋੜ ਰੁਪਏ ਹੈ। ਵਾਲਟਰ ਆਈਜ਼ੈਕਸਨ, ਜਿਸ ਨੇ ਦਾ ਵਿੰਚੀ ਤੇ ਇੱਕ ਕਿਤਾਬ ਲਿਖੀ ਹੈ, ਇਹਨਾਂ ਨੇ ਇਸ ਕਿਤਾਬ 'ਚ ਵਿੰਚੀ ਦੁਆਰਾ ਚੀਜ਼ਾਂ ਨੂੰ ਆਬਜ਼ਰਵ ਕਰਨ ਦਾ ਸੀਕਰੇਟ ਦੱਸਿਆ ਹੈ। ਅਸਲ 'ਚ ਵਿੰਚੀ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਸੀ, ਉਹ ਕਿਸੇ ਵੀ ਚੀਜ਼ ਦੀ ਇਮੇਜੀਨੇਸ਼ਨ ਕਿਵੇਂ ਕਰਦੇ ਸੀ ਆਪਣੇ ਦਿਮਾਗ 'ਚ। ਤੁਸੀਂ ਜਿਵੇਂ ਜਿਵੇਂ ਚੀਜ਼ਾਂ ਨੂੰ ਆਬਜ਼ਰਵ ਕਰਦੇ ਜਾਂਦੇ ਹੋ, ਉਸੇ ਤਰ੍ਹਾਂ ਦੀ ਤੁਹਾਡੀ ਮੈਂਟੈਲਿਟੀ ਬਣਦੀ ਜਾਂਦੀ ਹੈ। ਜੇਕਰ ਤੁਸੀਂ ਵੀ ਕਿਸੇ ਚੀਜ਼ ਨੂੰ ਡੀਪਲੀ ਆਬਜ਼ਰਵ ਕਰਨਾ ਸਿੱਖਣਾ ਚਾਹੁੰਦੇ ਹੋ, ਤਾਂ ਕੁਝ ਸਟੈਪਸ ਨੇ ਜੋ ਵਿੰਚੀ ਸਾਹਿਬ ਨੇ ਆਪਣੀ ਕਿਤਾਬ 'ਚ ਦੱਸੇ ਨੇ। ਸਭ ਤੋਂ ਪਹਿਲਾਂ ਤਾਂ ਤੁਹਾਡੀ ਜੋ ਵੀ ਸਮੱਸਿਆ ਜਾਂ ਪ੍ਰੋਬਲਮ ਹੈ, ਉਸ ਨੂੰ ਇੱਕ ਡਾਇਰੀ ਦੇ ਵਿੱਚ ਨੋਟ ਕਰ ਲਓ। ਉਹ ਸਮੱਸਿਆ ਕੀ ਹੈ, ਕਿੰਨੀ ਬੜੀ ਹੈ, ਕਿੰਨੀ ਜ਼ਰੂਰੀ ਹੈ ਤੇ ਉਸ ਦਾ ਹੱਲ ਕੀ ਹੈ ਤੇ ਕਿਹਨਾਂ ਕਿਹਨਾਂ ਤਰੀਕਿਆਂ ਨਾਲ ਉਸ ਸਮੱਸਿਆ ਦਾ ਹੱਲ ਹੋ ਸਕਦਾ ਹੈ, ਇਹ ਸਾਰਾ ਕੁਝ ਨੋਟ ਕਰ ਲਓ। ਇਸ ਤਰ੍ਹਾਂ ਕਰਨ ਨਾਲ ਇਹ ਹੋਵੇਗਾ ਕਿ ਤੁਹਾਡੇ ਦਿਮਾਗ 'ਚ ਇਹ ਸਾਰੀਆਂ ਚੀਜ਼ਾਂ ਰਿਕਾਰਡ ਹੋ ਜਾਣਗੀਆਂ। ਫਿਰ ਦਿਮਾਗ ਉਸ ਸਮੱਸਿਆ ਨੂੰ ਹੱਲ ਕਰਨ ਲਈ ਕੰਮ ਕਰਨਾ ਸ਼ੁਰੂ ਕਰ ਦੇਵੇਗਾ। ਕਈ ਵਾਰ ਸਾਨੂੰ ਕੁਝ ਦਿਨਾਂ ਬਾਅਦ ਸਮੱਸਿਆ ਦਾ ਹੱਲ ਆਪਣੇ ਆਪ ਮਿਲ ਜਾਂਦਾ ਹੈ, ਬਿਨਾਂ ਕੁਝ ਕਰੇ ਜਾਂ ਬਿਨਾਂ ਕੁਝ ਸੋਚੇ, ਕਿਉਂਕਿ ਸਾਡਾ ਦਿਮਾਗ ਉਸ ਸਮੱਸਿਆ ਦੇ ਹੱਲ ਲਈ ਬੈਕਐਂਡ 'ਚ ਕੰਮ ਕਰ ਰਿਹਾ ਹੁੰਦਾ ਹੈ। ਕਈ ਵਾਰ ਕੋਈ ਨਵਾਂ ਆਈਡੀਆ ਆ ਜਾਂਦਾ ਜੋ ਅਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਇਸ ਲਈ ਆਪਣੇ ਕਿਸੇ ਵੀ ਸਮੱਸਿਆ ਨੂੰ ਪੂਰਾ ਡਿਟੇਲ ਦੇ ਵਿੱਚ ਲਿਖ ਲਓ, ਤਾਂ ਕਿ ਤੁਹਾਡੇ ਦਿਮਾਗ 'ਚ ਸਾਰਾ ਕੁਝ ਕਲੀਅਰ ਹੋ ਜਾਏ ਕਿ ਸਮੱਸਿਆ ਕੀ ਹੈ ਤੇ ਉਸ ਦਾ ਹੱਲ ਕਿਵੇਂ ਕੱਢਣਾ ਹੈ। ਵਿੰਚੀ ਦੀਆਂ ਕੁਝ ਬਹੁਤ ਖਾਸ ਲਾਈਨਾਂ ਨੇ, ਜਿਨ੍ਹਾਂ ਦੇ ਅਰਥ ਵੀ ਬਹੁਤ ਡੂੰਘੇ ਨੇ ਤੇ ਉਹਨਾਂ ਨਾਲ ਕਿਸੇ ਦੀ ਵੀ ਜ਼ਿੰਦਗੀ 'ਚ ਬਦਲਾਅ ਆ ਸਕਦਾ ਹੈ। ਇਹ ਲਾਈਨਾਂ ਬੜੇ ਹੀ ਗੌਰ ਨਾਲ ਸੁਣਨ ਵਾਲੀਆਂ ਨੇ। ਵਿੰਚੀ ਕਹਿੰਦੇ ਨੇ ਕਿ ਜੋ ਇੱਕ ਦਿਨ 'ਚ ਅਮੀਰ ਬਣਨਾ ਚਾਹੁੰਦਾ ਹੈ, ਉਸ ਨੂੰ ਉਸੇ ਸਾਲ ਫਾਂਸੀ ਪਰ ਲਟਕਾ ਦਿੱਤਾ ਜਾਵੇਗਾ। ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਦਲੇਰ ਹੋਣਾ ਖਤਰਨਾਕ ਹੁੰਦਾ ਹੈ, ਉਸੇ ਤਰ੍ਹਾਂ ਡਰ ਸਾਡੀ ਰੱਖਿਆ ਕਰਦਾ ਹੈ। ਜੇਕਰ ਤੁਸੀਂ 24 ਘੰਟੇ ਵੀ ਕੁਝ ਨਵਾਂ ਸਿੱਖ ਰਹੇ ਹੋ, ਤਾਂ ਤੁਹਾਡੇ ਦਿਮਾਗ ਨੂੰ ਕਦੇ ਥਕਾਵਟ ਨਹੀਂ ਹੋ ਸਕਦੀ। ਦਾ ਵਿੰਚੀ ਕਹਿੰਦੇ ਨੇ ਕਿ ਸਮਾਂ ਉਸ ਲਈ ਲੰਬੇ ਸਮੇਂ ਤੱਕ ਰਹਿੰਦਾ ਹੈ ਜਿਹੜਾ ਇਸ ਦਾ ਸਹੀ ਇਸਤੇਮਾਲ ਕਰਦਾ ਹੈ। ਉਹ ਕਹਿੰਦੇ ਨੇ ਕਿ ਕੰਮ ਕਰਨ ਦੀ ਇੱਛਾ ਸ਼ਕਤੀ ਹੋਣਾ ਹੀ ਕਾਫੀ ਨਹੀਂ ਹੁੰਦਾ, ਕੰਮ ਕਰਕੇ ਵੀ ਦਿਖਾਓ। ਹਰ ਇਨਸਾਨ ਦੇ ਅੰਦਰ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਹੈ। ਜੇ ਤੁਹਾਡੇ ਅੰਦਰ ਕਿਸੇ ਕੰਮ ਨੂੰ ਲੈ ਕੇ ਜਿਗਿਆਸਾ ਹੈ, ਇੱਕ ਭੁੱਖ ਹੈ, ਇੱਕ ਤਲਬ ਹੈ ਕਿਸੇ ਚੀਜ਼ ਨੂੰ ਜਾਣਨ ਦੀ ਜਾਂ ਸਿੱਖਣ ਦੀ, ਤਾਂ ਫਿਰ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਤੁਸੀਂ ਖੁਦ ਵੀ ਨਹੀਂ ਰੋਕ ਸਕਦੇ ਆਪਣੇ ਆਪ ਨੂੰ ਉਸ ਕੰਮ ਨੂੰ ਕਰਨ ਤੋਂ। ਬਸ ਸਾਨੂੰ ਆਪਣਾ ਸਹੀ ਗੋਲ ਜਾਂ ਟਾਰਗੇਟ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਜ਼ਿੰਦਗੀ ਵਿੱਚ ਕਰਨਾ ਕੀ ਚਾਹੁੰਦੇ ਹਾਂ। ਫਿਰ ਆਪਣੀ ਉਸ ਮੰਜ਼ਿਲ ਨੂੰ ਪਾਉਣ ਦੀ ਭੁੱਖ ਹੀ ਸਾਨੂੰ ਉਸ ਮੰਜ਼ਿਲ ਤੇ ਆਪਣੇ ਆਪ ਲੈ ਜਾਂਦੀ ਹੈ।